ਜਦੋਂ ਲੋਕਾਂ ਦੇ ਹੜ੍ਹ ਵਗਦੇ ਨੇ ਨਾ, ਉਹ ਵੱਡੇ ਵੱਡੇ ਦਰਿਆਵਾਂ ਦੇ ਵਹਿਣ ਮੋੜ ਦਿੰਦੇ ਨੇ। ਅੱਜ ਉਹਨਾਂ ਲੋਕਾਂ ਦੇ ਹੜ੍ਹਾਂ ਨੇ ਸਾਰੇ ਪੰਜਾਬ ਦੇ ਜਿਹੜੇ ਆਉਂਦੇ ਨੇ ਬਾਰਡਰ ਨੇ ਇੱਥੇ ਚੰਡੀਗੜ੍ਹ ਨੂੰ ਵੜਨ ਵਾਲੇ, ਉਹ ਸਾਰਿਆਂ ਤੇ ਬੈਠੇ ਨੇ। ਜਿੰਨਾ ਅਸੀਂ ਕਹਿ ਰਹੇ ਹਾਂ ਵੀ ਯੂਨੀਵਰਸਿਟੀ ਦੇ ਅੰਦਰ ਇਸ ਵੇਲੇ ਇਕੱਠ ਹੈ, ਇਹ ਤੋਂ ਕਈ ਗੁਣਾ ਜ਼ਿਆਦਾ, ਦਸ ਪੰਦਰਾਂ ਗੁਣਾ ਜ਼ਿਆਦਾ ਅੱਜ ਬਾਰਡਰਾਂ ਦੇ ਉੱਤੇ ਇਕੱਠ ਹੈ, ਕਿਉਂਕਿ ਉਹ ਸਾਰੇ ਬੰਦੇ ਜਿਹੜੇ ਬੱਸਾਂ ਦੇ ਵਿੱਚ ਆਰਗੇਨਾਈਜ਼ਡ ਤਰੀਕੇ ਦੇ ਨਾਲ ਜਥੇਬੰਦੀਆਂ ਦੇ ਜਾਬਤੇ ਦੇ ਵਿੱਚ ਆ ਰਹੇ ਸੀ ਪੂਰੇ ਪੰਜਾਬ ਭਰ ਤੋਂ, ਜਿਹੜੇ ਉਦਣ ਕਿਸਾਨ, ਮਜ਼ਦੂਰ ਜਾਂ ਹੋਰ ਮੁਲਾਜ਼ਮ ਜਥੇਬੰਦੀਆਂ ਆ ਕੇ ਇੱਥੇ ਦੱਸ ਕੇ ਗਈਆਂ ਸੀ ਵੀ ਇੰਨੀ ਗਿਣਤੀ ਦੇ ਵਿੱਚ ਸਾਡੇ ਬੰਦੇ ਆਉਣਗੇ, ਇੰਨਾ ਲੰਗਰ ਲੈ ਕੇ ਆਵਾਂਗੇ, ਇੰਨੇ ਅਸੀਂ ਹੋਰ ਸਪੋਰਟ ਲੈ ਕੇ ਆਵਾਂਗੇ, ਉਹ ਸਾਰੇ ਬੰਦੇ ਜਿਹੜੇ ਨੇ ਉਹ ਅੱਜ ਬਾਰਡਰਾਂ ਦੇ ਉੱਤੇ ਰੋਕ ਰੱਖੇ ਨੇ ਸਰਕਾਰ ਨੇ। ਤੇ ਉਹਦੇ ਵਿੱਚ ਇਕੱਲੀ ਕੇਂਦਰ ਦੀ ਸਰਕਾਰ ਨਹੀਂ, ਉਹਨਾਂ ਨੂੰ ਰੋਕਣ ਦੇ ਲਈ ਸਭ ਤੋਂ ਵੱਧ ਜਿਹੜੇ ਮੂਹਰੇ ਹੋਈ ਉਹ ਪੰਜਾਬ ਸਰਕਾਰ ਹੈ। ਉਹੀ ਸਰਕਾਰ ਜਿਹੜੀ ਇਸ ਯੂਨੀਵਰਸਿਟੀ ਵਾਲੇ ਮਸਲੇ ਨੂੰ ਲੈ ਕੇ ਵੱਡੇ ਵੱਡੇ ਬਿਆਨ ਦੇ ਰਹੀ ਹੈ ਅੱਜ ਵੀ ਅਸੀਂ ਯੂਨੀਵਰਸਿਟੀ ਕਿਤੇ ਨਹੀਂ ਜਾਣ ਦੇਵਾਂਗੇ, ਅਸੀਂ ਇੱਥੇ ਆ ਕੇ ਉਹਨਾਂ ਦੇ ਮੰਤਰੀ ਬੋਲ ਕੇ ਜਾ ਰਹੇ ਨੇ, ਅੱਜ ਉਸੇ ਯੂਨੀਵਰਸਿਟੀ ਦੇ ਵਿੱਚ ਇਕੱਠ ਹੋਣ ਤੋਂ ਰੋਕਣ ਦੇ ਲਈ ਪੰਜਾਬ ਸਰਕਾਰ ਵੀ ਪੱਬਾਂ ਭਾਰ ਹੈ। ਤਾਂ ਮੈਨੂੰ ਲੱਗਦਾ ਵੀ ਅੱਜ ਇਹ ਇਸ ਮੋਰਚੇ ਦੀ, ਇਹਨਾਂ ਵਿਦਿਆਰਥੀਆਂ ਦੀ ਜਿੱਤ ਹੈ, ਜਿਹਦੇ ਕਰਕੇ ਤੇ ਉਹਨਾਂ ਦੀ ਇੱਕ ਦ੍ਰਿੜ ਨਿਸ਼ਚੈ ਸੀ, ਪੰਜਾਬ ਦੇ ਲੋਕਾਂ ਦੇ ਅੰਦਰ ਦ੍ਰਿੜਤਾ ਸੀ, ਜਿਹੜੇ ਕੱਲ ਰਾਤ ਤੋਂ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਸੀ ਤੇ ਉਹਨਾਂ ਨੇ ਅੱਜ ਦਿਖਾਤਾ ਵੀ ਤੁਸੀਂ ਜੋ ਮਰਜ਼ੀ ਕਰ ਲਓ, ਜੇ ਅਸੀਂ ਆਪਣੇ ਹੱਕ ਲੈਣੇ ਆ ਤਾਂ ਉਹਦੇ ਲਈ ਨਾ ਤਾਂ ਤੁਸੀਂ ਦਿੱਲੀ ਜਾਣ ਤੋਂ ਸਾਨੂੰ ਰੋਕ ਸਕੇ ਤੇ ਨਾ ਹੀ ਸਾਡੀ ਆਪਦੀ ਰਾਜਧਾਨੀ ਦੇ ਵਿੱਚ ਆਉਣ ਤੋਂ ਰੋਕ ਸਕਦੇ ਹੋ।